ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਸੋਸ਼ਲ ਮੀਡੀਆ ਦੇ ਉੱਤੇ ਇੱਕ ਆਡੀਓ ਬਹੁਤ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੋਸਤੋ, ਇੱਕ ਨਿਊ ਸੁਭਾਸ਼ ਨਗਰ ਏਰੀਆ ਜੋਧੇਵਾਲ ਬਸਤੀ ਵਾਲੇ ਪਾਸੇ ਇੱਕ ਪੱਤਰਕਾਰ ਜਦੋਂ ਤਿੰਨ ਦਿਨ ਤੋਂ ਲਗਾਤਾਰ ਹਸਪੀਟਲ ਸਰਕਾਰੀ ਦੇ ਵਿੱਚ ਗੇੜੇ ਮਾਰ ਰਿਹਾ, ਤਾਂ ਡਾਕਟਰ ਨਾਲ ਉਸ ਦੀ ਫੋਨ ਤੇ ਵਾਰਤਾਲਾਪ ਹੁੰਦੀ ਹੈ ਔਰ ਡਾਕਟਰ ਜਿਹਨੂੰ ਕਿ ਰੱਬ ਦਾ ਰੁਤਬਾ ਦਿੱਤਾ ਜਾਂਦਾ, ਜਿਹਨੂੰ ਸੈਕੰਡ ਗੋਡ ਕਿਹਾ ਜਾਂਦਾ ਔਰ ਜਿਹਦੇ ਲਫ਼ਜ਼ਾਂ ਦੇ ਨਾਲ ਮਰੀਜ਼ ਠੀਕ ਹੋਣੇ ਚਾਹੀਦੇ ਆ, ਪਰ ਉਸ ਡਾਕਟਰ ਦਾ ਐਟੀਟਿਊਡ ਦੇਖੋ ਔਰ ਪੱਤਰਕਾਰ ਨੂੰ ਬਿਲਕੁਲ ਕੋਈ ਗੱਲ ਨਹੀਂ ਕਰਨ ਦਿੱਤੀ ਜਾ ਰਹੀ, ਉਲਟਾ ਡਾਕਟਰ ਪੱਤਰਕਾਰ ਦੇ ਉੱਤੇ ਸਵਾਲਾਂ ਦੀ ਬੌਛਾਰ ਕਰ ਰਹੀ ਹੈ। ਡਾਕਟਰ ਦਾ ਇਹ ਸਟਾਈਲ ਬਾਖੂਬੀ ਦੱਸਦਾ ਕਿ ਇਹ ਲੇਡੀ ਕਰਪਸ਼ਨ ਦੇ ਮਾਮਲੇ ਵਿੱਚ, ਬੰਕ ਮਾਰਨ ਦੇ ਮਾਮਲੇ ਵਿੱਚ ਔਰ ਸਰਕਾਰ ਦੀ ਡਿਊਟੀ ਦੇ ਦੌਰਾਨ ਆਪਣੇ ਪਰਸਨਲ ਕੰਮ ਕਰਨ ਦੇ ਦੌਰਾਨ ਦੇ ਮਾਮਲੇ ਵਿੱਚ ਪੂਰੀ ਤਰ੍ਹਾਂ ਐਕਸਪਰਟ ਹੈ। ਅਗਰ ਇਸ ਲੇਡੀ ਦਾ ਪੁਰਾਣਾ ਰਿਕਾਰਡ ਖੋਲ੍ਹ ਕੇ ਦੇਖਿਆ ਜਾਵੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿੱਦਾਂ ਦਾ ਉਹਦਾ ਬੋਲਣ ਦਾ ਸਟਾਈਲ ਆ ਔਰ ਐਟੀਟਿਊਡ ਆ ਔਰ ਬੌਛਾਰ ਕੀਤੀ ਆ ਉਹਨੇ ਸਵਾਲਾਂ ਦੀ ਪੱਤਰਕਾਰ ਦੇ ਉੱਪਰ, ਉਹ ਲੇਡੀ ਹਰ ਪਾਸਿਓਂ ਮਾਹਰ ਹੈ ਔਰ ਉਸ ਦਾ ਜਿੱਥੇ ਜਿੱਥੇ ਵੀ ਉਹਨੇ ਜੌਬ ਕੀਤੀ ਆ, ਅਗਰ ਉਹਦਾ ਰਿਕਾਰਡ ਖੋਲ੍ਹ ਕੇ ਦੇਖਿਆ ਜਾਵੇ ਤਾਂ ਬਿਲਕੁਲ ਵੀ ਸਹੀ ਰਿਕਾਰਡ ਨਿਕਲਣ ਦੇ ਚਾਂਸ ਜ਼ੀਰੋ ਪਰਸੈਂਟ ਨੇ। ਸੁਣੋ ਰਿਕਾਰਡਿੰਗ, ਫਿਰ ਮੇਰੇ ਨਾਲ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ ਤੇ ਮੈਨੂੰ ਦੱਸਿਓ ਕਿ ਕੀ ਜੋ ਮੈਂ ਇਸ ਲੇਡੀ ਬਾਰੇ ਅੰਦਾਜ਼ਾ ਲਗਾਇਆ, ਆਭਾਸ ਲਗਾਇਆ ਇਹਦੀਆਂ ਗੱਲਾਂ ਤੋਂ, ਕੀ ਇਹ ਠੀਕ ਹੈ? ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.
ਹੈਲੋ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਡਾਕਟਰ ਕੀ ਨਾਮ ਜੀ ਤੁਹਾਡਾ?
ਹਾਂਜੀ, ਬੋਲੋ।
ਮੈਡਮ, ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੋਂ ਪੱਤਰਕਾਰ ਸਾਹਿਲ ਮਹਿਰਾ ਬੋਲ ਰਿਹਾ।
ਹਾਂਜੀ।
ਮੈਡਮ, ਮੈਂ ਸਰਕਾਰੀ ਹਸਪੀਟਲ ਨਿਊ ਸੁਭਾਸ਼ ਨਗਰ ਵਿੱਚ ਆਇਆ ਸੀਗਾ।
ਅੱਛਾ।
ਅ, ਆਪਣਾ ਨਾਮ ਕੀ ਹੈ ਜੀ ਤੁਹਾਡਾ?
ਹਾਂਜੀ, ਦੱਸੋ ਪਹਿਲਾਂ ਤੁਸੀਂ ਆਏ ਕਿਸ ਕੰਮ ਲਈ ਸੀ?
ਮੈਂ ਮੈਡੀਸਿਨ ਲਈ, ਮੈਨੂੰ ਤਿੰਨ ਦਿਨ ਹੋ ਗਏ ਗੇੜੇ ਮਾਰਦੇ ਨੂੰ, ਪਰ ਤੁਸੀਂ ਨਜ਼ਰ ਨਹੀਂ ਆਉਂਦੇ ਜੀ।
ਕਿਸ ਚੀਜ਼ ਦੀ ਮੈਡੀਸਿਨ?
ਮੈਡਮ, ਮੇਰੀ ਜਾੜ ਖੁਦ ਹੀ ਦਰਦ ਹੁੰਦੀ ਹੈ ਤੇ ਡੈਂ
ਹਾਂਜੀ, ਤਾਂ ਮੇਰੀ ਡਿਊਟੀ ਦੇਖੋ ਦੂਸਰੀ ਜਗ੍ਹਾ ਲੱਗੀ ਹੋਈ ਹੈ, ਠੀਕ ਹੈ। ਤਿੰਨ ਦਿਨ ਮੇਰੀ ਡਿਊਟੀ ਦੂਸਰੀ ਜਗ੍ਹਾ ਹੁੰਦੀ ਹੈ, ਤਿੰਨ ਦਿਨ ਇੱਥੇ ਹੁੰਦੀ ਹੈ।
ਜੀ। ਜੀ। ਤੁਹਾਡੀ ਇੱਥੇ ਕਿਹੜੇ ਦਿਨ ਹੁੰਦੀ ਹੈ, ਇਹ ਦੱਸ ਸਕਦੇ ਹੋ?
ਤੇ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਕਿਸੇ ਹੋਰ ਬੰਦੇ ਕਿਸੇ ਬੰਦੇ ਨੂੰ ਕਦੇ ਕੋਈ ਫੈਮਿਲੀ ਐਮਰਜੈਂਸੀ ਜਾਂ ਕੁਝ ਨਹੀਂ ਹੋ ਸਕਦਾ?
ਜੀ। ਨਹੀਂ, ਤੁਸੀਂ ਮੈਂ ਤੁਹਾਨੂੰ ਇਹ ਇਹ ਪੁੱਛਣਾ ਕਿ ਇੱਥੇ ਕਿਹੜੇ ਦਿਨ ਹੁੰਦੀ ਹੈ?
ਪਹਿਲਾਂ ਤੁਸੀਂ ਮੈਂ ਜੋ ਪੁੱਛ ਰਹੀ ਹਾਂ ਪਹਿਲਾਂ ਮੈਨੂੰ ਉਹ ਦੱਸੋ।
ਹਾਂ, ਦੱਸੋ।
ਤੁਸੀਂ ਮੈਨੂੰ ਇਹ ਨਾ ਦੱਸੋ ਮੇਰੀ ਅੱਜ ਇੱਥੇ ਹੈ, ਤੁਸੀਂ ਮੈਨੂੰ ਇਹ ਦੱਸੋ ਤੁਹਾਡੀ ਪਰਚੀ ਤੇ ਡੇਟ ਕਿਸ ਦਿਨ ਦੀ ਪਈ ਹੋਈ ਹੈ।
ਜੀ। ਤੇ ਇੱਥੇ ਮੇਰੀ ਪਰਚੀ ਨਹੀਂ ਕੱਟਦੇ, ਕਹਿੰਦੇ ਡਾਕਟਰ ਨਹੀਂ ਬੈਠਦੇ, ਗੱਲ ਤਾਂ ਇਹੀ ਹੈ ਨਾ।
ਨਾਲੇ ਜਿਹੜੇ ਦਿਨ ਮੈਂ ਹੋਵਾਂ ਤੇ ਤੁਸੀਂ ਨਾ, ਉਹ ਗੱਲ ਉਹ ਅਲੱਗ ਹੈ।
ਜੀ। ਹਾਂਜੀ, ਕਿਉਂਕਿ ਮੈਂ ਸੈਚਰਡੇ ਵੀ ਆਇਆ ਸੀਗਾ, ਉਹ ਕਹਿੰਦੇ ਸੀ ਸੈਚਰਡੇ ਹੋਰ ਪਾਸੇ ਡਿਊਟੀ ਲੱਗੀ ਹੈ ਉਹਨਾਂ ਦੀ।
ਜਾਂ ਕੋਈ ਹਾਂ, ਤਾਂ ਫਿਰ ਸੈਟਰਡੇ ਵਿੱਚ ਕਿੰਦਾ ਕਸੂਰ ਹੈ, ਬੋਲੋ?
ਤੇ ਅੱਜ ਮੰਡੇ ਹੈ ਜੀ, ਅੱਜ ਦਾ ਦੱਸ ਸਕਦੇ ਹੋ?
ਮੇਰੇ ਘਰੇ ਵੀ ਕੋਈ ਜੀਣ ਮਰਨ ਦਾ ਮਸਲਾ ਹੋ ਸਕਦਾ ਕਿ ਨਹੀਂ?
ਚਲੋ ਠੀਕ ਹੈ ਮੈਡਮ, thank.